ਅਸਲਾਮ ਵਾਲੇਕੁਮ ਸਾਥੀਓ, ਮੈਂ ਅਬਦੁਲ ਰਸ਼ੀਦ ਕਾਲਾ Maler kotla farmer channel ਤੋਂ। ਅੱਜ ਮੈਂ ਤੁਹਾਨੂੰ ਗੋਭੀ ਦੀ ਪਨੀਰੀ ਦਿਖਾ ਦਈਏ ਤੇ ਨਾਲੇ ਆਪਾਂ ਹੁਣ ਆਹ ਟਰੈਕਟਰ ਲਿਆਏ ਜੀ, ਇਹਨੂੰ ਵਾਹਣ ਨੂੰ ਵਾਹਾਂਗੇ। ਪਹਿਲਾਂ ਦੇ ਮੀਂਹ ਪਈ ਜਾਂਦੇ ਤੇ ਤਿੰਨ ਚਾਰ ਮੀਂਹ ਪੈ ਗਏ, ਤੇ ਅੱਜ ਇਹਨੂੰ ਖੱਤੇ ਨੂੰ ਫੋਲਦੇ ਆਂ, ਫਿਰ ਕੱਲ੍ਹ ਨੂੰ ਵੱਟਾਂ ਕਢਾਵਾਂਗੇ। ਹੱਥਾਂ ਨਾਲ ਹੀ ਵੱਟਾਂ ਪਵਾਵਾਂਗੇ ਜੀ, ਆਪਾਂ ਟਰੈਕਟਰ ਨਾਲ ਹੀ ਪਾਉਂਦੇ। ਜੇ ਆਪਾਂ ਟਰੈਕਟਰ ਨਾਲ ਪਾ ਲੈਂਦੇ ਹਾਂ ਨਾ, ਫਿਰ ਜ਼ਮੀਨ ਪਾਣੀ ਖਾਣੋਂ ਹਟ ਜਾਂਦੀ ਹੈ, ਲਤੜੀ ਜਾਂਦੀ ਹੈ। ਇਸ ਕਰਕੇ ਮੁੱਲ ਦੀਆਂ ਵੱਟਾਂ ਪਵਾਵਾਂਗੇ ਕਿਆਰੇ ਵਾਲਿਆਂ ਤੋਂ। ਜੇ ਕੱਲ੍ਹ ਨੂੰ ਪੈ ਗਈਆਂ ਵੱਟਾਂ, ਫਿਰ ਤੁਹਾਨੂੰ ਦਿਖਾਵਾਂਗੇ ਵੀ ਇਹੋ ਜਿਹੀਆਂ ਪਾਈਆਂ ਨੇ ਜੀ ਆਪਾਂ। ਤੇ ਬਾਕੀ ਅੱਜ ਤੁਹਾਨੂੰ ਆਪਾਂ ਪਨੀਰੀ ਦੇਖੋ, ਆਹ ਜਿਹੜੀ ਆਪਾਂ ਛੋਟੀ ਰਲਾਈ ਤੀ ਪਨੀਰੀ ਇਹ ਹੈ, ਜਿਹੜੀ ਆ ਬੜੀ ਪਨੀਰੀ ਹੈ ਇਹ ਤਾਂ ਤਕਰੀਬਨ ਬੜੀ ਹੋ ਗਈ ਜੀ। ਬਾਹੂ ਲਾਉਣ ਦੇ ਹੁਣ ਹੱਕ ਸਿਰ ਹੈ ਜੀ ਬਿਲਕੁਲ। ਤੇ ਜੇ ਆਪਣੀਆਂ ਕੱਲ੍ਹ ਨੂੰ ਵੱਟਾਂ ਪੈ ਜਾਣ, ਆਪਾਂ ਫਿਰ ਇੱਕ ਦੋ ਦਿਨਾਂ 'ਚ ਗੋਭੀ ਗਿੱਲੀ ਕਰਕੇ ਫਿਰ ਲਾ ਦਿਆਂਗੇ। ਤੇ ਆਪਾਂ ਤੁਹਾਨੂੰ ਜ਼ਮੀਨ ਵਾਹ ਕੇ ਇੱਕ ਦੋ ਗੇੜੇ ਦਿਖਾਵਾਂਗੇ। ਆਹ ਆਪਣਾ ਬਿੱਲ ਦਾ ਬੂਟਾ ਜੀ, ਇਹਨੂੰ ਐਤਕੀ ਪੰਜ ਚਾਰ ਕੁ ਬਿੱਲ ਲੱਗੇ ਨੇ। ਪਹਿਲਾਂ ਲੱਗੇ ਖਾਸੇ ਤੇ ਝੜ ਗਏ, ਹੁਣ ਪੰਜ ਚਾਰ ਕੁ ਹੈਗੇ ਨੇ ਛੋਟੇ ਛੋਟੇ। ਚਲੋ ਬਾਕੀ ਤੁਹਾਨੂੰ ਅਮਰੂਦ ਦਿਖਾਵਾਂ ਜੀ, ਤੁਹਾਨੂੰ ਅਮਰੂਦ ਦਾ ਬੂਟਾ ਦਿਖਾਉਣਾ ਆ। ਆਹ ਹਲਦੀ ਆਪਣੀ ਲਾਈ ਸੀ ਆਪਦੇ ਵਾਸਤੇ, ਤੇ ਆਹ ਚੀਕੂ ਦਾ ਬੂਟਾ। ਬੂਟੇ ਆਪਾਂ ਹੋਰ ਵੀ ਲਾਵਾਂਗੇ ਹਜੇ। ਆਹ ਦੇਖੋ, ਆਹ ਨਿੰਬੂ ਦਾ ਬੂਟਾ, ਨਿੰਬੂ ਲੱਗੇ ਹੋਏ ਨੇ। ਦੇਖੋ ਨਿੰਬੂ ਅਜੇ ਮੂਹਰੇ ਆ ਹੋਰ ਲੱਗਣਗੇ ਇਹਨੂੰ। ਤੇ ਤੁਹਾਨੂੰ ਮੈਂ ਅਮਰੂਦ ਦਿਖਾਉਣਾ ਸਾਥੀਓ, ਇਹਨੂੰ ਅਮਰੂਦ ਲੱਗੇ ਬਹੁਤ ਤੇ, ਮੈਂ ਪਹਿਲਾਂ ਵੀ ਦਿਖਾਇਆ ਸੀ। ਪਰ ਇਹ ਬੂਟਾ ਇੱਕ ਹੈ ਜੀ, ਖਾਣ ਵਾਲੇ ਵੀਹ ਪੱਚੀ ਬੰਦੇ ਨੇ। ਬਸ ਜਿਹਦਾ ਦੌ ਲੱਗਦਾ, ਜਿਹਨੂੰ ਮਿਲਦਾ ਗੱਦਰ ਜਿਹੀ, ਕੱਚੀ ਤੋੜ ਤੋੜ ਖਾਈ ਜਾਂਦੇ ਨੇ, ਪੱਕਣ ਪੁੱਕਣ ਕੋਈ ਨਹੀਂ ਦਿੰਦਾ। ਬਾਕੀ ਆਪਾਂ ਕਿਸੇ ਨੂੰ ਰੋਕਦੇ ਵੀ ਨਹੀਂ, ਚੱਲ ਜਿਹਦੇ ਮੁਕੱਦਰਾਂ ਦਾ ਅਗਲਾ ਖਾ ਹੀ ਲੈਂਦਾ। ਆ ਦੇਖੋ, ਬਸ ਇਹੋ ਜਿਹੀ ਕੱਚੇ ਕੁੱਚੇ ਜਿਹੀ ਖਾਂਦੇ ਆ ਜੀ। ਆਪਾਂ ਨੇ ਰੋਕਿਆ ਕਦੇ ਕਿਸੇ ਨੂੰ ਨਹੀਂ, ਸਭ ਨੂੰ ਇਜਾਜ਼ਤ ਆ, ਜਿਹੜਾ ਮਰਜ਼ੀ ਖਾਓ, ਕੋਈ ਚੱਕਰ ਨਹੀਂ। ਸਾਰੇ ਆਪਣੇ ਗੁਆਂਢੀ ਨੇ, ਕੋਈ ਚੱਕਰ ਨਹੀਂ। ਬਾਕੀ ਆਪਾਂ ਤੁਹਾਨੂੰ ਟਰੈਕਟਰ ਦਿਖਾਉਣੇ ਆ, ਜ਼ਮੀਨ ਵਾਹ ਕੇ ਇੱਕ ਅੱਧਾ ਗੇੜਾ ਦਵਾਂਗੇ ਜੀ, ਨਾਲੇ ਤੁਹਾਨੂੰ ਮੇਰੀ ਸ਼ਕਲ ਦਿਖ ਜੂ। ਆਪਾਂ ਤੁਹਾਨੂੰ ਦਿਖਾਉਣੇ ਆ ਵਾਹ ਕੇ ਖੱਤਾ। ਆ ਦੇਖੋ, ਜਿਹੜੀ ਆਪਾਂ ਚਾਰ ਖਾਲਾਂ ਸਾਰਿਆਂ ਤੋਂ ਐਂਡ ਚ ਰਲਾਈਆਂ ਤੀਆਂ, ਉਹ ਇਹੋ ਜਿਹੀ ਹੋ ਗਈ। ਬਸ ਇਹ ਵੀ ਦਸ ਕੁ ਦਿਨਾਂ ਤੱਕ ਲਾਉਣ ਵਾਲੀ ਹੋ ਜੂ, ਫਿਰ ਆਪਾਂ ਲਾਵਾਂਗੇ ਜੀ ਇਹਨੂੰ ਵੀ, ਇਹ ਦੂਏ ਖੇਤ ਚ ਲਾਵਾਂਗੇ।
ਆ ਦੇਖੋ ਸਾਥੀਓ, ਆਪਾਂ ਨੇ ਨਾ ਫਿਰ ਹੱਥਾਂ ਨਾਲ ਵੱਟਾਂ ਪਵਾ ਲੀਆਂ ਅੱਜ। ਤੇ ਕੱਲ ਆਪਾਂ ਤੁਹਾਨੂੰ ਬਾਉਂਦਿਆਂ ਦੀ ਵੀਡੀਓ ਦਿਖਾਈ ਤੀ, ਉਹੀ ਵੀਡੀਓ ਆ ਜਿਹੜੀ ਤੁਹਾਨੂੰ ਪਹਿਲਾਂ ਦੇਖੀ ਹੈ। ਤੇ ਅੱਜ ਆ ਹੁਣ ਦੇਖੋ ਹੱਥਾਂ ਨਾਲ ਵੱਟਾਂ ਪਵਾਤੀਆਂ, ਇਸ ਤਰ੍ਹਾਂ ਪਈਆਂ ਨੇ ਜੀ। ਉਹਦੇ ਮੂਹਰੇ ਪਾਉਣ ਲੱਗੇ ਹੋਏ ਨੇ, ਅਜੇ ਤਾਂ ਦੋ ਕੁ ਪੱਟੀਆਂ ਰਹਿੰਦੀਆਂ ਨੇ ਪਾਉਣ ਤੋਂ। ਇਹਨਾਂ ਦੇ ਆਪਾਂ ਸ਼ਾਮ ਨੂੰ ਨਾਕੂ ਕਰਕੇ ਇਹਨਾਂ ਨੂੰ ਪਾਣੀ ਦੇ ਦਿਆਂਗੇ ਜਾਂ ਕੱਲ ਨੂੰ ਪਾਣੀ ਦੇ ਦਾਂਗੇ, ਫਿਰ ਗਿੱਲੀ ਕਰਕੇ ਲਾ ਦਿਆਂਗੇ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਓਕੇ।